ਤਾਂ ਉਹਨਾਂ ਨੂੰ ਇਤਲਾਹ ਮਿਲੀ ਸੀ ਕਿ ਸਿਕਸ ਸਪਾ ਸੈਂਟਰ ਦੇ ਜਿਹੜਾ ਮਾਲਕ ਗੌਰਵ ਵਾਸੀ ਅੰਮ੍ਰਿਤਸਰ, ਇਹ ਆਪਣੇ ਜਿਸਮ ਫਰੋਸ਼ੀ ਦਾ ਧੰਦਾ ਕਰਾ ਰਿਹਾ, ਜਿਹਦੇ ਵਿੱਚ ਚਾਰ ਲੜਕੀਆਂ ਤੇ ਇੱਕ ਲੜਕਾ ਗ੍ਰਿਫਤਾਰ ਕੀਤੇ ਰਾਤ ਨੂੰ, ਜਿਨ੍ਹਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਣਾ। ਤੇ ਜਿਹੜੇ ਮਾਲਕ ਹੈ ਇਹਨਾਂ ਦੋਨਾਂ ਸੈਂਟਰਾਂ ਦਾ, ਗੌਰਵ ਹੈਗਾ ਉਹ ਅੰਮ੍ਰਿਤਸਰ, ਉਹ ਫਰਾਰ। ਇਹ ਇੱਕ ਤਾਂ ਹੈਗਾ ਜੀ ਆਪਣੇ ਮੰਤਰਾ ਸਪਾ ਸੈਂਟਰ PAU gate number 2 ਦੇ ਨੇੜੇ ਆ, ਤੇ ਜਿਹੜਾ ਸਿਕਸ ਸਪਾ ਸੈਂਟਰ ਹੈ ਇਹ ਇੱਥੇ ਆਰਤੀ ਚੌਂਕ ਦੇ ਨੇੜੇ ਆ। ਬਸ ਇਹਨਾਂ ਦੇ ਖਿਲਾਫ ਇਹੀ ਜੀ 345 ਮੋਰਲ ਟ੍ਰੈਫਿਕ ਐਕਟ ਆ ਜਿਹੜਾ, ਉਹਦੇ ਖਿਲਾਫ ਕਾਰਵਾਈ ਅਮਲ ਚ ਲਿਆਂਦੀ ਗਈ ਹੈ ਤੇ ਇਹਨਾਂ ਨੂੰ ਅੱਜ ਕੋਰਟ 'ਚ ਪੇਸ਼ ਕੀਤਾ ਜਾਵੇਗਾ। ਅੱਗੇ ਜੋ ਫਰਦਰ ਇਨਵੈਸਟੀਗੇਸ਼ਨ ਹੋਵੇਗੀ ਤੇ ਕਾਰਵਾਈ ਕੀਤੀ ਜਾ ਰਹੀ। ਜੋ ਵੀ ਗਲਤ ਕੰਮ ਕਰਦੇ ਆ, ਲੜਕੀਆਂ ਨੂੰ ਜਿਸਮ ਫਰੋਸ਼ੀ ਦਾ ਧੰਦਾ ਕਰਵਾ ਰਹੇ ਆ, ਉਹਨਾਂ ਦੇ ਖਿਲਾਫ ਮਾਨਯੋਗ ਕਮਿਸ਼ਨਰ ਸਾਹਿਬ ਜਿਹੜੇ ਬੜੇ ਸਖਤ ਆ। ਚੇਤਾਵਨੀ ਇਹੀ ਹੈ ਜੀ ਬਸ ਕਿ ਜਿਹੜਾ ਵੀ ਕੋਈ ਵੀ ਇਹ ਗਲਤ ਕੰਮ, ਜਿਹੜੇ ਸਪਾ ਸੈਂਟਰ ਦੀ ਆੜ ਦੇ ਵਿੱਚ ਵੀ ਕੋਈ ਗਲਤ ਕੰਮ ਨਾ ਕਰਵਾਉਣ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੇ ਕਿ ਲੁਧਿਆਣਾ ਪੁਲਿਸ ਬੜੇ ਐਕਸ਼ਨ ਮੋਡ ਤੇ ਨਜ਼ਰ ਆ ਰਹੀ ਹੈ। ਤਾਂ ਦੱਸਦੇ ਕਿ ਜਿਸ ਤਰੀਕੇ ਲੁਧਿਆਣਾ ਪੁਲਿਸ ਕ੍ਰਾਈਮ ਨੂੰ ਨੱਥ ਪਾਉਂਦੇ ਹੋਏ ਨਜ਼ਰ ਆ ਰਹੀ ਹੈ, ਉਸੇ ਤਰੀਕੇ ਪੁਲਿਸ ਵੱਲੋਂ ਐਕਸ਼ਨ ਜਿਹੜਾ ਨਜ਼ਰ ਆ ਰਿਹਾ ਹੈ। ਲੁਧਿਆਣਾ ਦੇ ਵਿੱਚ ਦੱਸਦੇ ਕਿ ਵੱਡੀ ਰੇਡ ਪੁਲਿਸ ਵੱਲੋਂ ਕੀਤੀ ਜਾਂਦੀ ਹੈ। ਲੁਧਿਆਣਾ ਭਾਰਤ ਨਗਰ ਚੌਕ ਦੇ ਨਜ਼ਦੀਕ ਦੋ ਸਪਾ ਸੈਂਟਰ ਨੂੰ ਜਿਹੜਾ ਨਿਸ਼ਾਨਾ ਬਣਾਇਆ ਜਾਂਦਾ। ਸੋ ਦੱਸਦੇ ਕਿ ਜਿਸਮ ਫਰੋਸ਼ੀ ਦਾ ਕੰਮ ਕਰਨ ਵਾਲੇ, ਧੰਦਾ ਕਰਨ ਵਾਲੇ ਜਾਂ ਦੁਕਾਨਦਾਰੀ ਕਰਨ ਵਾਲੇ ਦੇ ਉੱਤੇ ਵੀ ਪੁਲਿਸ ਜਿਹੜਾ ਐਕਸ਼ਨ ਲੈ ਕੇ ਖੜੀ ਹੋਈ। ਸੋ ਐਕਸ਼ਨ ਮੋਡ ਤੇ ਪੁਲਿਸ ਨਜ਼ਰ ਆ ਰਹੀ ਹੈ। ਤਾਂ ਦੱਸਦੇ ਪੁਲਿਸ ਵੱਲੋਂ ਵੱਡੀ ਕਾਰਵਾਈ ਜਿਹੜੀ ਹੈ ਕੀਤੀ ਗਈ ਹੈ। ਬੀਤੀ ਰਾਤ ਦੱਸਦੇ ਕਿ ਪੁਲਿਸ ਵੱਲੋਂ ਦੋ ਸਪਾ ਸੈਂਟਰ ਨੂੰ ਜਿਹੜਾ ਨਿਸ਼ਾਨਾ ਬਣਾਇਆ ਗਿਆ ਤੇ ਉਸ ਤੋਂ ਬਾਅਦ ਉੱਥੇ ਰੇਡ ਕੀਤੀ ਗਈ। ਤਾਂ ਦੱਸਦੇ ਕਿ ਸਪਾ ਸੈਂਟਰ ਦੇ ਵਿੱਚ ਜਿਹੜਾ ਦੋ ਸਪਾ ਸੈਂਟਰ ਹੈਗੇ ਆ ਲੁਧਿਆਣਾ ਦੇ ਭਾਰਤ ਨਗਰ ਚੌਕ ਦੇ ਨਜ਼ਦੀਕ, ਉਹ ਦੋਨੋਂ ਸਪਾ ਸੈਂਟਰ ਇੱਕੋ ਹੀ ਜਿਹੜੇ ਓਨਰ ਦੇ ਹੈਗੇ ਸੀਗੇ। ਸੋ ਦੋਨੋਂ ਸਪਾ ਸੈਂਟਰ ਦਾ ਜਿਹੜਾ ਓਨਰ ਸੀਗਾ ਉਹ ਇੱਕੋ ਹੀ ਸੀਗਾ। ਸੋ ਦੱਸਦੇ ਕਿ ਸਪਾ ਸੈਂਟਰ ਦੇ ਵਿੱਚ ਰੇਡ ਦੇ ਦੌਰਾਨ ਪੁਲਿਸ ਦਾ ਕਹਿਣਾ ਹੈ ਕਿ ਚਾਰ ਮਹਿਲਾਵਾਂ ਸਮੇਤ ਇੱਕ ਮੈਨੇਜਰ ਜਿਹੜਾ ਗ੍ਰਿਫਤਾਰ ਕੀਤਾ ਜਾਂਦਾ ਹੈ। ਸੋ ਉਸ ਤੋਂ ਬਾਅਦ ਜਿਹੜੀ ਹੈ ਲਗਾਤਾਰ ਪੁਲਿਸ ਵੱਲੋਂ ਜਿਹੜੀ ਹੈ ਰੇਡ ਉਹ ਵੀ ਜਾਰੀ ਹੈ। ਸੋ ਦੱਸਦੇ ਕਿ ਜਿਹੜਾ ਰੇਡ ਕੀਤੀ ਜਾਂਦੀ ਹੈ, ਰੇਡ ਤੋਂ ਬਾਅਦ ਜੋ ਕੁਝ ਨਜ਼ਰ ਆਂਦਾ ਵਾ ਉਹ ਵੀ ਪੁਲਿਸ ਵੱਲੋਂ ਦੱਸਿਆ ਜਾ ਰਿਹਾ। ਸੋ ਦੱਸਦੇ ਕਿ ਜਿਹੜਾ ਸਪਾ ਸੈਂਟਰ ਚਲਾਉਣ ਵਾਲਾ ਓਨਰ ਸੀਗਾ, ਮਾਲਕ, ਹੱਲੇ ਉਹ ਫਰਾਰ ਦੱਸਿਆ ਜਾ ਰਿਹਾ ਪੁਲਿਸ ਵੱਲੋਂ। ਸੋ ਕਿਤੇ ਨਾ ਕਿਤੇ ਵੱਡੀ ਕਾਰਵਾਈ ਲੁਧਿਆਣਾ ਪੁਲਿਸ ਵੱਲੋਂ ਕੀਤੀ ਗਈ ਹੈ। ਲੁਧਿਆਣਾ ਦੇ ਵਿੱਚ ਦੱਸਦੇ ਕਿ ਜਿਸਮ ਫਰੋਸ਼ੀ ਦਾ ਧੰਦਾ ਕਰਨ ਵਾਲੀ ਕੁੜੀਆਂ ਨੂੰ ਵੀ ਸਖਤ ਨਿਰਦੇਸ਼ ਦਿੱਤੇ ਗਏ ਨੇ, ਸਖਤ ਚੇਤਾਵਨੀ ਦਿੱਤੀ ਗਈ ਹੈ ਤੇ ਦੁਕਾਨਦਾਰੀ ਕਰਨ ਵਾਲਿਆਂ ਨੂੰ ਵੀ ਸਖਤ ਪੁਲਿਸ ਵੱਲੋਂ ਚੇਤਾਵਨੀ ਦਿੱਤੀ ਗਈ ਹੈ। ਦੱਸ ਦਈਏ ਕਿ ਟੋਟਲ ਪੰਜ ਜਿਹੜੇ ਲੋਕ ਨੇ ਉਹ ਗ੍ਰਿਫਤਾਰ ਕੀਤੇ ਗਏ ਨੇ। ਇਸ ਦੇ ਵਿੱਚ ਦੱਸ ਦਈਏ ਕਿ ਚਾਰ ਮਹਿਲਾਵਾਂ, ਇੱਕ ਮੈਨੇਜਰ ਸਮੇਤ ਪੰਜ ਲੋਕ ਜਿਹੜੇ ਨੇ ਸਪਾ ਸੈਂਟਰ ਦੇ ਵਿੱਚ ਉਹ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ। ਦੋ ਸਪਾ ਸੈਂਟਰ ਦੇ ਵਿੱਚ ਪੁਲਿਸ ਦੀ ਜਿਹੜੀ ਹੈ ਵੱਡੀ ਰੇਡ ਜਿਹੜੀ ਹੈ ਦੇਖਣ ਨੂੰ ਮਿਲੀ ਹੈ। ਵੱਡੀ ਰੇਡ ਪੁਲਿਸ ਵੱਲੋਂ ਕੀਤੀ ਗਈ ਹੈ ਤੇ ਵੱਡੀ ਕਾਰਵਾਈ ਜਿਹੜੀ ਹੈ ਪੁਲਿਸ ਵੱਲੋਂ ਕੀਤੀ ਗਈ ਹੈ। ਡਿਵੀਜ਼ਨ ਨੰਬਰ 5 ਦੀ ਪੁਲਿਸ ਬੜੇ ਕਾਬਲੇ ਤਾਰੀਫ। ਗੱਲਬਾਤ ਵੀ ਕਰਾਂਗੇ ਡਿਵੀਜ਼ਨ ਨੰਬਰ 5 ਦੀ ਪੁਲਿਸ ਨਾਲ ਕਿ ਕੀ ਕੁਝ ਹੋਰ ਪਤਾ ਲੱਗਿਆ ਹੋਇਆ, ਇਨਵੈਸਟੀਗੇਸ਼ਨ ਕਿੱਥੇ ਤੱਕ ਪਹੁੰਚੀ ਹੈ। ਸੋ ਹੋਰ ਜਿਹੜੇ ਸਪਾ ਸੈਂਟਰ ਨੇ ਉਹਨਾਂ ਦੇ ਹੋਰ ਕਿਸ ਕਿਸ ਏਰੀਆ ਦੇ ਵਿੱਚ ਚੱਲ ਰਹੇ ਸੀਗੇ। ਸੋ ਇਹ ਜਿਹੜੇ ਲੋਕ ਸੀਗੇ, ਇਹ ਜਿਹੜੇ ਸਪਾ ਸੈਂਟਰ ਦੇ ਵਿੱਚ ਕੰਮ ਕਰ ਰਹੇ ਸੀਗੇ, ਹੋਰ ਕੌਣ ਗ੍ਰਿਫਤਾਰ ਹੋਇਆ ਵਾ, ਹੋਰ ਕੀ ਕੁਝ ਜਿਹੜੀ ਹੈ ਸਾਰੀ ਜਾਣਕਾਰੀ ਜਿਹੜੀ ਹੈ ਡਿਵੀਜ਼ਨ ਨੰਬਰ 5 ਦੀ ਪੁਲਿਸ ਨਾਲ ਲੈਂਦੇ ਆ।
ਮੇਰਾ ਨਾਮ ਸਬ ਇੰਸਪੈਕਟਰ ਬਲਵੀਰ ਸਿੰਘ ਹੈ ਜੀ, ਮੈਂ ਐਡੀਸ਼ਨਲ SHO ਥਾਣਾ 5 ਨੰਬਰ ਡਿਵੀਜ਼ਨ ਲੱਗਿਆ ਹੋਇਆ।
ਹਾਂਜੀ।
ਰਾਤ ਸਾਡੇ ਇੰਸਪੈਕਟਰ ਸਾਹਿਬ, SHO ਸਾਹਿਬ ਸਰਦਾਰ ਬਿਕਰਮਜੀਤ ਸਿੰਘ ਸਮੇਤ ਪੁਲਿਸ ਪਾਰਟੀ ਦੇ ਗਸ਼ਤ ਦੇ ਸੰਬੰਧ 'ਚ ਭਾਰਤ ਨਗਰ ਚੌਂਕ ਮੌਜੂਦ ਸੀ, ਤਾਂ ਉਹਨਾਂ ਨੂੰ ਇਤਲਾਹ ਮਿਲੀ ਸੀ ਕਿ ਸਿਕਸ ਸਪਾ ਸੈਂਟਰ ਦੇ ਜਿਹੜਾ ਮਾਲਕ ਗੌਰਵ ਵਾਸੀ ਅੰਮ੍ਰਿਤਸਰ, ਇਹ ਆਪਣੇ ਜਿਸਮ ਫਰੋਸ਼ੀ ਦਾ ਧੰਦਾ ਕਰਾ ਰਿਹਾ।
ਹੂੰ ਹੂੰ ਹੂੰ।
ਦੋ ਇਹਦੇ ਸੈਂਟਰ ਆ ਜੀ, ਇੱਕ ਤਾਂ ਮੰਤਰਾ ਸਪਾ ਸੈਂਟਰ ਹੈ, ਇੱਕ ਸਿਕਸ ਸਪਾ ਸੈਂਟਰ ਹੈ।
ਅੱਛਾ ਜੀ।
ਅਤੇ SHO ਸਾਹਿਬ ਨੇ ਸਮੇਤ ਆਪਣੇ ਸਾਥੀਆਂ ਦੇ ਰੇਡ ਕੀਤਾ, ਜਿਹਦੇ ਵਿੱਚ ਚਾਰ ਲੜਕੀਆਂ ਅਤੇ ਇੱਕ ਲੜਕਾ ਗ੍ਰਿਫਤਾਰ ਕੀਤੇ ਰਾਤ ਦੇ, ਜਿਨ੍ਹਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਣਾ।
ਹੂੰ।
ਅਤੇ ਜਿਹੜੇ ਮਾਲਕ ਹੈ ਇਹਨਾਂ ਦੋਨਾਂ ਸੈਂਟਰਾਂ ਦਾ, ਗੌਰਵ ਹੈਗਾ ਉਹ ਅੰਮ੍ਰਿਤਸਰ, ਉਹ ਫਰਾਰ ਹੈ।
ਇਹ ਦੋਨੋਂ ਇੱਕੋ ਹੀ ਬੰਦੇ ਦੇ ਨੇ ਸਪਾ ਸੈਂਟਰ ਦੋਨੋਂ?
ਸਪਾ ਸੈਂਟਰ ਦੇ ਜਿਹੜੇ ਦੋ ਆ, ਦੋਨਾਂ ਦਾ ਮਾਲਕ ਇੱਕ ਹੀ ਹੈ ਜੀ। ਇਹ ਗੌਰਵ ਜਿਹੜਾ ਅੰਮ੍ਰਿਤਸਰ ਦਾ ਰਹਿਣ ਵਾਲਾ, ਇਹ ਨਹੀਂ ਮਿਲਿਆ, ਇਹ ਫਰਾਰ ਹੈ।
ਅੱਛਾ ਜੀ। ਕਿਹੜੀ ਕਿਹੜੀ ਜਗ੍ਹਾ ਨੇ ਦੋਨੋਂ ਸਪਾ ਸੈਂਟਰ?
ਇਹ ਇੱਕ ਤਾਂ ਹੈਗਾ ਜੀ ਆਪਣੇ ਮੰਤਰਾ ਸਪਾ ਸੈਂਟਰ PAU gate number 2 ਦੇ ਨੇੜੇ ਆ, ਅਤੇ ਜਿਹੜਾ ਸਿਕਸ ਸਪਾ ਸੈਂਟਰ ਹੈ ਇਹ ਇੱਥੇ ਆਰਤੀ ਚੌਂਕ ਦੇ ਨੇੜੇ ਆ।
ਹੂੰ।
ਇੱਥੇ ਮਤਲਬ ਧੰਦਾ ਕਰਦੇ ਸੀ ਗਲਤ, ਜੋ ਕਾਬੂ ਕੀਤੇ ਗਏ, ਜਿਨ੍ਹਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ।
ਸਰ, ਕਿਸ ਤਰ੍ਹਾਂ ਦੀ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ?
ਬਸ ਇਹਦੇ ਖਿਲਾਫ, ਇਹਨਾਂ ਦੇ ਖਿਲਾਫ ਇਹੀ ਜੀ 345 ਮੋਰਲ ਟ੍ਰੈਫਿਕ ਐਕਟ ਆ ਜਿਹੜਾ, ਉਹਦੇ ਖਿਲਾਫ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ ਅਤੇ ਇਹਨਾਂ ਨੂੰ ਅੱਜ ਕੋਰਟ 'ਚ ਪੇਸ਼ ਕੀਤਾ ਜਾਵੇਗਾ।
ਹੂੰ।
ਅੱਗੇ ਜੋ ਫਰਦਰ ਇਨਵੈਸਟੀਗੇਸ਼ਨ ਹੋਵੇਗੀ ਉਹ ਦੇਖੀ ਜਾਵੇਗੀ।
ਸਰ, ਕੋਈ ਮੈਸੇਜ ਦੇਣਾ ਚਾਹੋਗੇ ਉਹਨਾਂ ਲੋਕਾਂ ਨੂੰ ਜਿਹੜੇ ਇਸ ਤਰ੍ਹਾਂ ਦੇ ਜਿਸਮ ਫਰੋਸ਼ੀ ਦਾ ਧੰਦਾ ਕਰਦੇ ਨੇ, ਹਲੇ ਵੀ ਸਪਾ ਸੈਂਟਰ ਦੀ ਜਿਹੜੀ ਆੜ ਦੇ ਵਿੱਚ?
ਸਰ ਜੀ।
ਮੈਸੇਜ ਇਹੀ ਹੈ ਜੀ, ਪੁਲਿਸ ਵੱਲੋਂ ਇਹਨਾਂ ਜਿਹੜੇ ਸਪਾ ਸੈਂਟਰਾਂ ਦੇ ਸਖਤੀ ਨਾਲ ਨਜ਼ਰ ਰੱਖੀ ਜਾ ਰਹੀ ਹੈ ਅਤੇ ਕਾਰਵਾਈ ਕੀਤੀ ਜਾ ਰਹੀ। ਜੋ ਵੀ ਗਲਤ ਕੰਮ ਕਰਦੇ ਆ, ਲੜਕੀਆਂ ਨੂੰ ਜਿਸਮ ਫਰੋਸ਼ੀ ਦਾ ਧੰਦਾ ਕਰਵਾ ਰਹੇ ਆ, ਉਹਨਾਂ ਦੇ ਖਿਲਾਫ ਮਾਨਯੋਗ ਕਮਿਸ਼ਨਰ ਸਾਹਿਬ ਜਿਹੜੇ ਬੜੇ ਸਖਤ ਆ, ਅਤੇ ਉਹ ਸਖਤ ਉਹਨਾਂ ਦੇ ਆਦੇਸ਼ ਆ ਵੀ ਇਹੋ ਜਿਹਾ ਗਲਤ ਕੰਮ ਜਿਹੜਾ ਗੈਰ ਕਾਨੂੰਨੀ ਕੰਮ ਕੋਈ ਵੀ ਜਿਹੜਾ ਕਰਦਾ, ਉਹਦੇ ਖਿਲਾਫ ਸਖਤੀ ਕੀਤੀ ਜਾਵੇ।
ਹੂੰ ਹੂੰ।
ਸਰ, ਟੋਟਲ 5 ਜਣੇ ਹੀ ਗ੍ਰਿਫਤਾਰ ਹੋਏ ਨੇ।
ਹਾਂਜੀ।
ਇਹਦੇ ਵਿੱਚ ਲੜਕੀਆਂ ਕੁਝ ਵਿਆਹੁਤਿਆਂ ਵੀ ਹੈਗੀਆਂ, ਵਿਆਹੀਆਂ ਹੋਈਆਂ ਵੀ ਜਾਂ ਕੁਆਰੀਆਂ?
ਹਾਂ, ਕੁਝ ਲੜਕੀਆਂ ਵਿਆਹੀਆਂ ਵੀ ਹੈ ਜੀ, ਕੁਝ ਅਨਮੈਰਿਡ ਹੈ, ਕੁਝ ਵਿਆਹੀਆਂ ਇਸ ਤਰ੍ਹਾਂ।
ਜੀ, ਕੀ ਕਹਿਣਾ ਚਾਹੋਗੇ, ਕੀ ਚੇਤਾਵਨੀ ਹੈ ਤੁਹਾਡੀ ਜਿਹੜੇ ਲੋਕ ਇਹ ਗਲਤ ਕੰਮ ਕਰਦੇ?
ਚੇਤਾਵਨੀ ਇਹੀ ਹੈ ਜੀ ਬਸ ਕਿ ਜਿਹੜਾ ਵੀ ਕੋਈ ਵੀ ਇਹ ਗਲਤ ਕੰਮ ਜਿਹੜੇ ਸਪਾ ਸੈਂਟਰ ਦੀ ਆੜ ਦੇ ਵਿੱਚ ਕੋਈ ਗਲਤ ਕੰਮ ਨਾ ਕਰਵਾਉਣ, ਸਮਾਜ ਨੂੰ ਗਲਤ ਪਾਸੇ ਨਾ ਲੈ ਕੇ ਜਾਣ ਅਤੇ ਸਹੀ ਆਪਣਾ ਜਿਹੜਾ ਕੰਮ ਹੈ ਉਹਨਾਂ ਦਾ ਜਿਹੜਾ ਹੈਗਾ ਉਹ ਕੰਮ ਕਰਨ।